ਹਿੱਸਾ ਲੈ ਰਹੇ ਸਾਰੇ ਹਾਜ਼ਰੀਨ, ਸਭ ਤੋਂ ਪਹਿਲਾਂ ਕਾਮਰੇਡ ਬਲਵਿੰਦਰ ਸਮਾਉਂ ਔਰ ਮਨੋਜ ਭੀਖੀ ਜੀ ਨੂੰ ਬਹੁਤ ਬਹੁਤ ਸ਼ਰਧਾਂਜਲੀ ਅਰਪਿਤ ਕਰਦੇ ਹਾਂ ਕਿ ਜਿਹੜੇ ਜੰਗ ਦਾ ਵਿਰੋਧ ਕਰਨ ਦੇ ਲਈ ਘਰੋਂ ਗਏ ਸੀ, ਪਰ ਉਹ ਵਾਪਸ ਆ ਨਹੀਂ ਸਕੇ, ਉਹ ਸ਼ਹਾਦਤ ਦਾ ਜਾਮ ਪੀ ਗਏ। ਸੋ ਅੱਜ ਜਿਹੜੀ ਇਹ ਸਾਂਝੀ ਕਨਵੈਨਸ਼ਨ ਹੋ ਰਹੀ ਆ, ਇਸ ਕਨਵੈਨਸ਼ਨ ਦਾ ਇੱਕ ਮਕਸਦ ਤਾਂ ਸਿੱਧਾ ਸਿੱਧਾ ਇਹ ਆ ਕਿ ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈਗਾ। ਇਹ ਗੱਲ ਅਸੀਂ ਕਿਉਂ ਕਹਿੰਦੇ ਆ? ਇਹ ਗੱਲ ਅਸੀਂ ਇਸ ਕਰਕੇ ਕਹਿੰਦੇ ਆ ਕਿ 1947 ਤੋਂ ਜਦੋਂ ਭਾਰਤ ਪਾਕ ਦੀ ਵੰਡ ਹੋਈ, ਜਾਂ ਜਦੋਂ ਭਾਰਤ, ਆਪ ਕਹਿ ਸਕਦੇ ਹੋ, ਆਜ਼ਾਦ ਹੋ ਗਿਆ ਔਰ ਪਾਕਿਸਤਾਨ ਆਜ਼ਾਦ ਹੋ ਗਿਆ, ਉਸ ਸਮੇਂ ਤੋਂ ਲੈ ਕੇ ਅਸੀਂ ਚਾਰ ਵੱਡੀਆਂ ਜੰਗਾਂ ਭਾਰਤ ਪਾਕਿਸਤਾਨ ਦਰਮਿਆਨ ਲੜੀਆਂ। ਇੱਕ ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਲੜਾਈ ਲੜੀ ਅਸੀਂ ਕਸ਼ਮੀਰ ਦੇ ਇਸ਼ੂ ਤੇ, ਜਿਹਦੇ ਨਾਲ ਅਸੀਂ LOC ਬਣਾਈ, ਕਿਉਂਕਿ 2/3 ਹਿੱਸਾ ਜਿਹੜਾ ਕਸ਼ਮੀਰ ਦਾ ਉਹ ਇੰਡੀਆ ਦੇ ਕਬਜ਼ੇ 'ਚ ਆ ਔਰ ਕੁਛ ਪਰਸੈਂਟ ਹਿੱਸਾ ਜਿਹੜਾ ਉਹ 20% ਦੇ ਵਾਂਗੂ ਉਹ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਆ। ਕਰੀਬ ਕਰੀਬ 10% ਹਿੱਸਾ ਜਿਹੜਾ ਉਹ ਪਾਕਿਸਤਾਨ ਦੇ, ਸੌਰੀ, ਚਾਈਨਾ ਦੇ ਕਬਜ਼ੇ 'ਚ ਆ। ਔਰ ਇਸ ਤੇ ਪਹਿਲੀ ਲੜਾਈ 47 'ਚ ਹੀ ਹੋ ਗਈ, ਦੂਸਰੀ ਲੜਾਈ ਫਿਰ 65 'ਚ ਹੋਈ, ਤੀਸਰੀ ਲੜਾਈ 71 'ਚ ਹੋਈ, ਚੌਥੀ ਲੜਾਈ ਜਿਹਨੂੰ ਕਾਰਗਿਲ ਲੜਾਈ ਦਾ ਨਾਂ ਲਿਆ ਜਾਂਦਾ 99 'ਚ ਹੋਈ। ਪਰ ਮਸਲਾ ਉੱਥੇ ਦਾ ਉੱਥੇ ਆ। ਉਦੋਂ ਬਾਅਦ ਪ੍ਰੋਕਸੀ ਵਾਰ ਦੋਨਾਂ ਮੁਲਕਾਂ ਦੇ ਵਿੱਚ ਚੱਲਦੀ ਰਹੀ। ਪ੍ਰੋਕਸੀ ਵਾਰ ਆਪਾਂ ਅੰਗਰੇਜ਼ੀ ਦਾ ਇਹ ਸ਼ਬਦ ਆ, ਜਿਹਦਾ ਮਤਲਬ ਆ ਕਿ ਲੁਕਵੀਂ ਲੜਾਈ, ਕਿਉਂਕਿ ਹਰ ਮੁਲਕ ਦੇ ਵਿੱਚ ਅਲੱਗ-ਅਲੱਗ ਫੋਰਸਾਂ ਮਿਲ ਜਾਂਦੀਆਂ ਨੇ ਇਹੀਆਂ ਜਿਹੀਆਂ, ਜਿਵੇਂ ਨੱਤ ਨੇ ਪਹਿਲਾਂ ਗੱਲ ਕੀਤੀ ਆ ਕਿ ਭਾੜੇ ਦੀਆਂ ਕਈ ਫੌਜਾਂ ਨੇ ਜਿਹੜੀਆਂ ਤੁਹਾਡਾ ਕੰਮ ਕਰਦੀਆਂ ਨੇ, ਭਾੜੇ ਦੇ ਕੁਛ ਲੋਕ ਨੇ ਜਿਹੜੇ ਸੁਪਾਰੀ ਲੈਂਦੇ ਨੇ, ਤੁਹਾਡਾ ਕੰਮ ਕਰਦੇ ਨੇ। ਔਰ ਇੱਕ ਅੰਕੜਾ ਇਹ ਆਇਆ ਕਿ 20 ਬੰਦੇ ਹਿੰਦੁਸਤਾਨ ਨੇ ਆਪਣੇ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਮਰਵਾਏ ਨੇ, ਜਿਹਦੇ 'ਚ ਪਰਮਜੀਤ ਇੱਕ ਸ਼ਾਇਦ ਪੰਜਵੜ ਉਹਦਾ, ਪਰਮਜੀਤ ਪੰਜਵੜ ਦਾ ਨਾਮ ਵੀ ਸ਼ਾਮਲ ਆ।
ਔਰ ਨਿੱਜਰ ਦਾ ਕਤਲ ਕੈਨੇਡਾ ਦੇ ਵਿੱਚ ਹੋਇਆ ਔਰ ਉਹ ਤਾਂ ਕਿਸੇ ਤੋਂ ਭੁੱਲੇ ਹੀ ਨਹੀਂ ਕਿ ਉਹਦੇ 'ਚ ਅਮਰੀਕਾ ਨੇ ਹਿੰਦੁਸਤਾਨ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ। ਔਰ ਇੱਕ ਖਾਲਿਸਤਾਨੀ ਆ ਸਤਨਾਮ ਪੰਨੂ ਔਰ
ਗੁਰਪਤਵੰਤ ਪੰਨੂ।
ਗੁਰਪਤਵੰਤ ਪੰਨੂ, ਸੌਰੀ, ਗੁਰਪਤਵੰਤ ਪੰਨੂ, ਪੰਨੂ ਦੀ ਕਤਲ ਦੀ ਸਾਜ਼ਿਸ਼ ਅਮਰੀਕਾ ਨੇ ਨਾਕਾਮ ਕੀਤੀ ਔਰ ਉਹਨਾਂ ਨੇ ਕਿਹਾ ਕਿ ਇੰਡੀਆ ਦੀ ਸਰਕਾਰ ਆਪਣੇ ਤਰੀਕੇ ਦੇ ਨਾਲ ਇਹਦਾ ਕਤਲ ਕਰਵਾਉਣਾ ਚਾਹੁੰਦੀ ਸੀ, ਸਾਨੂੰ ਪਤਾ ਲੱਗ ਗਿਆ ਸੀ, ਉਹਨੂੰ ਬਚਾ ਲਿਆ। ਨਿੱਜਰ ਨੂੰ ਕੈਨੇਡਾ ਬਚਾ ਨਹੀਂ ਸਕਿਆ, ਪੰਨੂ ਨੂੰ ਅਮਰੀਕਾ ਨੇ ਬਚਾ ਲਿਆ। ਜਾਣੀ ਇਹ ਪ੍ਰੋਕਸੀ ਵਾਰ, ਇਹਨੂੰ ਇੱਕ ਲੁਕਵੀਂ ਜੰਗ ਆ ਜਿਹੜੀ, ਉਹਦਾ ਨਾਂ ਦਿੱਤਾ ਜਾਂਦਾ ਕਿ ਪਹਿਲਾਂ ਜਿਹੜੇ ਵੀ ਸਾਡਾ ਵਿਰੋਧ ਕਰਨ ਵਾਲੇ ਨੇ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸਬਕ ਸਿਖਾਇਆ ਜਾਵੇ। ਸੋ ਇਹ ਲੜਾਈ ਜਿਹੜੀ ਲੱਗੀ, ਇਹਦਾ ਭਾਵੇਂ ਫੌਰੀ ਕਾਰਨ ਲੋਕਾਂ ਦੇ ਵਿੱਚ ਜਿਹੜਾ ਪ੍ਰਚਾਰਿਆ ਗਿਆ, ਉਹ ਇਹੀ ਪ੍ਰਚਾਰਿਆ ਗਿਆ ਕਿ ਪੁਲਵਾਮਾ ਦੇ ਵਿੱਚ ਜਿਹੜੀ 26 ਲੋਕਾਂ ਦੀ ਹੱਤਿਆ ਹੋਈ ਕੁਛ ਮਿਲੀਟੈਂਟਾਂ ਵੱਲੋਂ, ਕੋਈ ਕਹਿ ਰਿਹਾ ਚਾਰ ਨੇ, ਕੋਈ ਕਹਿ ਰਿਹਾ ਸੀ ਪੰਜ ਨੇ, ਹਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਵੀ ਉਹਨਾਂ ਦੀ ਗਿਣਤੀ ਕਿੰਨੀ ਸੀ। ਉਹਦਾ ਕਾਰਨ ਇਹ ਆ ਕਿ ਉਸ ਇਲਾਕੇ ਦੇ ਵਿੱਚ ਜਿਹੜੀ ਸਾਈਟ ਤੇ ਇਹ ਕੰਮ ਹੋਇਆ, ਕਤਲੇਆਮ ਹੋਇਆ, ਉੱਥੇ ਨਾ ਕੋਈ CCTV camera ਲੱਗਿਆ ਹੋਇਆ, ਨਾ ਹੀ ਉੱਥੇ ਕੋਈ ਜੰਮੂ ਕਸ਼ਮੀਰ ਪੁਲਿਸ ਦਾ ਮੁਲਾਜ਼ਮ ਸੀ, ਨਾ ਹੀ ਉੱਥੇ ਕੋਈ CRP ਵਾਲਾ ਮੁਲਾਜ਼ਮ ਸੀ, ਨਾ ਹੀ ਕੋਈ ਮਿਲਟਰੀ ਵਾਲਾ ਸੀ। ਸਰਕਾਰ ਨੇ ਬੜੀ ਕਾਹਲੀ ਦੇ ਨਾਲ ਇੱਕ ਕੰਮ ਕੀਤਾ ਕਿ ਤਿੰਨ ਬੰਦਿਆਂ ਦੇ ਸਕੈਚ ਜ਼ਰੂਰ ਜਾਰੀ ਕਰਤੇ ਅਗਲੇ ਦਿਨ। ਹਾਲਾਂਕਿ 1.5 ਤੋਂ 2 ਘੰਟੇ ਦਰਮਿਆਨ ਉੱਥੇ ਕੋਈ ਗਿਆ ਨਹੀਂ, ਲੋਕ ਤੜਫਦੇ ਰਹੇ। ਔਰ ਕਈਆਂ ਦੇ ਵਾਰਸਾਂ ਨੇ ਤਾਂ ਇੱਥੋਂ ਤੱਕ ਕਿਹਾ, ਇੱਕ ਲੜਕੀ ਨੇ ਤਾਂ ਇਹ ਕਿਹਾ ਕਿ ਮੇਰੇ ਘਰ ਵਾਲਾ ਬਚ ਸਕਦਾ ਸੀ ਜੇ ਫੌਰੀ ਤੌਰ ਤੇ ਕੋਈ ਆ ਕੇ ਉਹਨੂੰ ਚੱਕ ਕੇ ਹੌਸਪੀਟਲਾਈਜ਼ ਕਰ ਦਿੰਦਾ। ਪਰ ਉਹ ਤੋਂ ਬਾਅਦ ਉਹਦੀ ਕੋਈ ਇਨਵੈਸਟੀਗੇਸ਼ਨ ਕਰਨ ਦੀ ਬਜਾਏ, ਉਸ ਘਟਨਾ ਦੀ ਕੋਈ ਜਾਂਚ ਕਰਨ ਦੀ ਬਜਾਏ ਯਕਦਮ ਤਿੰਨ ਬੰਦਿਆਂ ਦਾ ਸਕੈਚ ਜਾਰੀ ਕਰ ਦਿੱਤਾ ਜਾਂਦਾ ਔਰ ਇਲਜ਼ਾਮ ਲਾ ਦਿੱਤਾ ਜਾਂਦਾ ਕਿ ਇਹ ਬੰਦੇ ਪਾਕਿਸਤਾਨ ਨੇ ਭੇਜੇ ਸੀ। ਔਰ ਉਸੇ ਨੂੰ ਲੈ ਕੇ ਫਿਰ ਫਟਾਫਟ ਮੀਟਿੰਗਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਮੋਦੀ ਜੀ ਆਪਣਾ ਮੱਧ ਪੂਰਬ ਦਾ ਦੌਰਾ ਖਤਮ ਕਰਕੇ ਜਲਦੀ ਜਲਦੀ ਇੰਡੀਆ ਆਉਂਦੇ ਨੇ ਔਰ ਇੰਡੀਆ ਆ ਕੇ ਉਹ ਫਟਾਫਟ ਦਿੱਲੀ ਏਅਰਪੋਰਟ ਤੇ ਹੀ ਮੀਟਿੰਗ ਕਰਦੇ ਨੇ ਔਰ ਮੀਟਿੰਗ ਕਰਕੇ ਉਹ ਇੱਕ ਕਿਸਮ ਨਾਲ ਇੱਕ ਜੰਗ ਦਾ ਮਾਹੌਲ ਤਿਆਰ ਕਰਨ ਦੇ ਲਈ ਉਹ ਆਪਣੀ ਸਾਰੀ ਫੋਰਸ ਝੋਕ ਦਿੰਦੇ ਨੇ।
ਔਰ 7 ਤਰੀਕ ਨੂੰ ਹਿੰਦੁਸਤਾਨ ਦੀ ਜਿਹੜੀ ਮਿਲਟਰੀ ਆ, ਖਾਸ ਕਰਕੇ ਏਅਰ ਫੋਰਸ ਆ ਜਿਹੜੀ, ਉਹ ਪਾਕਿਸਤਾਨ ਤੇ ਅਟੈਕ ਕਰ ਦਿੰਦੀ ਆ ਔਰ ਉਦੋਂ ਬਾਅਦ ਜੰਗ ਦਾ ਬਿਗਲ ਵੱਜ ਜਾਂਦਾ। ਔਰ 10 ਤਰੀਕ ਨੂੰ 5 ਵਜੇ ਟਰੰਪ ਟਵੀਟ ਕਰਦਾ ਸਭ ਤੋਂ ਪਹਿਲਾਂ। ਕਈ ਤਾਂ ਲੋਕ ਕਹਿੰਦੇ ਨੇ ਨਾ ਵੀ ਨਹੀਂ ਯਾਰ, ਟਰੰਪ ਨੇ ਨਹੀਂ ਕਰਾਇਆ। ਮੈਂ ਨਹੀਂ ਕਹਿੰਦਾ ਵੀ ਟਰੰਪ ਨੇ ਕਰਾਇਆ ਹੋਊ ਸੀਜ਼ ਫਾਇਰ, ਪਰ ਤੁਸੀਂ ਇਹ ਦੇਖੋ ਕਿ ਲੜਾਈ ਲਾਉਂਦੇ ਨੇ ਭਾਰਤ ਔਰ ਪਾਕਿਸਤਾਨ, ਔਰ ਸੀਜ਼ ਫਾਇਰ ਦਾ, ਗੋਲੀਬੰਦੀ ਦਾ ਜਿਹੜਾ ਐਲਾਨ ਆਉਂਦਾ, ਉਹ ਆਉਂਦਾ ਟਰੰਪ ਵੱਲੋਂ ਅਮਰੀਕਾ ਚੋਂ। ਉਦੋਂ ਬਾਅਦ ਉਹਨੂੰ ਸ਼ਾਬਾਸ਼ੀ ਵੀ ਦਿੱਤੀ ਜਾਂਦੀ ਹੈ, ਉਹਦਾ ਧੰਨਵਾਦ ਵੀ ਕੀਤਾ ਜਾਂਦਾ। ਫਿਰ ਪਾਕਿਸਤਾਨ ਕਹਿੰਦਾ ਵੀ ਹਾਂ ਭਾਈ, ਗੋਲੀਬੰਦੀ ਹੋ ਗਈ। ਫਿਰ ਸਾਡੀ ਸਰਕਾਰ ਵੀ ਮੰਨ ਗਈ ਵੀ ਹਾਂ, 5 ਵਜੇ ਸਾਡਾ ਸੀਜ਼ ਫਾਇਰ ਲਾਗੂ ਹੋ ਗਿਆ। ਹੁਣ ਇਹ ਜਿਹੜੀ ਜੰਗ ਲੱਗੀ, ਇਹਦਾ ਕੀ ਕਾਰਨ? ਸਿਰਫ ਪੁਲਵਾਮਾ ਹੀ ਆ ਜਾਂ ਇਹਦੇ ਪਿੱਛੇ ਕੋਈ ਬੜਾ ਕਾਰਨ ਆ? ਹਿੰਦੁਸਤਾਨ ਤੇ ਪਾਕਿਸਤਾਨ ਦੀ ਜਿਹੜੀ ਪੁਰਾਣੀ ਦੁਸ਼ਮਣੀ ਆ, ਉਹ ਸਿਰਫ ਔਰ ਸਿਰਫ ਜੰਮੂ ਕਸ਼ਮੀਰ ਦੇ ਇਸ਼ੂ ਦੇ ਉੱਪਰ ਆ। ਜਿੰਨਾ ਚਿਰ ਜੰਮੂ ਕਸ਼ਮੀਰ ਦੇ ਇਸ਼ੂ ਨੂੰ ਅਸੀਂ ਹੱਲ ਨਹੀਂ ਕਰਦੇ, ਭਾਵੇਂ ਸ਼ਿਮਲਾ ਸਮਝੌਤੇ ਦੇ ਵਿੱਚ ਅਸੀਂ ਇਹ ਨੋਟ ਕੀਤਾ, ਭਾਵੇਂ ਜਦੋਂ ਵਾਜਪਾਈ ਬੱਸ ਲੈ ਕੇ ਲਾਹੌਰ ਗਿਆ ਔਰ ਲਾਹੌਰ ਡੈਕਲੇਰੇਸ਼ਨ ਹੋਇਆ, ਇੱਕ ਐਲਾਨਨਾਮਾ ਹੋਇਆ, ਉਹਦੇ ਵਿੱਚ ਵੀ ਦੋਨਾਂ ਸਰਕਾਰਾਂ ਨੇ ਇਹ ਗੱਲ ਨੋਟ ਕੀਤੀ ਸੀ ਕਿ ਜੰਮੂ ਕਸ਼ਮੀਰ ਦਾ ਸਵਾਲ ਆ ਜਿਹੜਾ, ਉਹ ਅਸੀਂ ਮਿਲ ਬੈਠ ਕੇ ਹੱਲ ਕਰਾਂਗੇ। ਜਿੰਨਾ ਚਿਰ ਜੰਮੂ ਕਸ਼ਮੀਰ ਦਾ ਸਵਾਲ ਮਿਲ ਬੈਠ ਕੇ ਹੱਲ ਨਹੀਂ ਹੁੰਦਾ, ਓਨਾ ਚਿਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਲੜਾਈ ਦਾ ਮਾਹੌਲ ਖਤਮ ਹੋ ਹੀ ਨਹੀਂ ਸਕਦਾ। ਹੁਣ ਪੂਰੇ ਮੁਲਕ ਦੇ ਵਿੱਚ ਭਾਵੇਂ ਸੀਜ਼ ਫਾਇਰ ਕਰ ਲਿਆ, ਉਹ ਸਾਡੀ ਵੀ ਮਜਬੂਰੀ ਸੀ ਸੀਜ਼ ਫਾਇਰ ਕਰਨਾ, ਔਰ ਉਹ ਪਾਕਿਸਤਾਨ ਦੀ ਮਜਬੂਰੀ ਵੀ ਸੀ ਸੀਜ਼ ਫਾਇਰ ਕਰਨਾ, ਕਿਉਂਕਿ ਜਿਹੜੇ ਅਸੀਂ ਦੋਨੇ ਮੁਲਕ ਲੜਾਈ ਲੜ ਰਹੇ ਸੀਗੇ, ਇਹਨਾਂ ਕੋਲ ਲੜਾਈ ਲੜਨ ਲਈ ਆਪਣਾ ਕੀ ਸੀ, ਕਿਤੇ ਸੋਚਿਆ ਆਪਾਂ ਨੇ? ਜਿੰਨੀ ਵੀ ਟੈਕਨੀਕ ਦਾ ਅਸੀਂ ਪ੍ਰੈਕਟੀਕਲ ਇਜ਼ਹਾਰ ਕੀਤਾ, ਇੰਡੀਆ ਨੇ ਜਿਹੜੇ ਡਰੋਨ ਛੱਡੇ ਉਹ ਅਮਰੀਕਾ ਦੇ ਸੀ, ਇੰਡੀਆ ਨੇ ਜਿਹੜੇ ਡਰੋਨ ਛੱਡੇ ਉਹ ਇਜ਼ਰਾਈਲ ਦੇ ਸੀ। ਪਾਕਿਸਤਾਨ ਨੇ ਜਿਹੜੇ ਡਰੋਨ ਚਲਾਏ ਉਹ ਤੁਰਕੀ ਦੇ ਸੀ, ਪਾਕਿਸਤਾਨ ਨੇ ਜਿਹੜੇ ਡਰੋਨ ਚਲਾਏ ਉਹ ਚੀਨ ਦੇ ਸੀ। ਭਾਰਤ ਨੇ ਜਿਹੜਾ ਫਾਈਟਰ ਜੈਟ ਚਲਾਇਆ ਰਫੇਲ, ਉਹ ਮਤਲਬ ਫਰਾਂਸ ਦਾ ਸੀ, ਔਰ ਉਹਨੂੰ ਮਾਰ ਗਿਰਾਉਣ ਵਾਲਾ J-10 China ਦਾ ਸੀ।
ਔਰ ਜਦੋਂ ਫਰਾਂਸ ਦਾ ਰਫੇਲ ਜਹਾਜ਼ ਪਾਕਿਸਤਾਨ ਵਾਲੇ J-10 ਦੇ ਨਾਲ ਗਿਰਾ ਦਿੰਦੇ ਨੇ, ਉਹਦਾ ਇੱਕ ਮਾਰਕੀਟ ਤੇ ਅਸਰ ਹੁੰਦਾ ਕਿ ਜੈਟ ਜਿਹੜੀ ਬਣਾਉਣ ਵਾਲੀ ਕੰਪਨੀ ਆ, ਉਹਦੇ ਸ਼ੇਅਰ ਗਿਰ ਜਾਂਦੇ ਨੇ ਔਰ J-10 ਬਣਾਉਣ ਵਾਲੀ ਚੀਨ ਦੀ ਜਿਹੜੀ ਕੰਪਨੀ ਆ, ਉਹਦੇ ਸ਼ੇਅਰ ਆ ਜਿਹੜੇ ਉਹ ਅੱਪ ਹੋ ਜਾਂਦੇ ਨੇ। ਔਰ ਇਸ ਸਾਰੀ ਲੜਾਈ ਦੇ ਵਿੱਚ ਸਾਡੀ ਫੋਰਨ ਪਾਲਿਸੀ ਬੁਰੀ ਤਰ੍ਹਾਂ ਫੇਲ ਹੋਈ। ਜਿਵੇਂ ਨੱਤ ਜੀ ਨੇ ਕਿਹਾ ਨਾ ਵੀ ਸਾਡੇ ਨਾਲ ਤਾਂ ਕੋਈ ਨਹੀਂ ਖੜਿਆ, ਨੱਤ ਜੀ, ਇੱਕ ਦੇਸ਼ ਸਾਡੇ ਨਾਲ ਵੀ ਖੜਿਆ। ਉਹ ਖੜਿਆ ਕੌਣ ਆ ਸਾਡੇ ਨਾਲ? ਇਜ਼ਰਾਈਲ, ਜਿਹੜਾ ਮਹਾ ਬਦਨਾਮ ਆ ਸਾਰੀ ਦੁਨੀਆ 'ਚ। ਸਾਡੇ ਨਾਲ ਕੋਈ ਭਲਾ ਮਾਨਸ ਨਹੀਂ ਖੜਿਆ, ਸਾਡੇ ਨਾਲ ਮੋਦੀ ਵਰਗਾ ਹੀ ਖੜਿਆ ਇਜ਼ਰਾਈਲ ਦਾ ਪ੍ਰਧਾਨ ਮੰਤਰੀ। ਉਹਨੇ, ਕਿਉਂਕਿ ਉਹਨੇ ਵੀ ਡਰੋਨ ਵੇਚਣੇ ਸੀ, ਹੋਰ ਉਹ ਕਾਹਦੇ ਲਈ ਖੜਦਾ ਸੀ ਸਾਡੇ ਨਾਲ? ਔਰ ਹੁਣ ਕੀ ਹੋ ਰਿਹਾ? ਅਸੀਂ ਸਭ ਤੋਂ ਜ਼ਿਆਦਾ ਛਾਤੀ ਪਿੱਟ ਰਹੇ ਹਾਂ ਕਿ S-400 ਜਿਹੜੀ ਰੱਖਿਆ ਪ੍ਰਣਾਲੀ ਸੀ ਸਾਡੀ, ਉਹ ਕਾਮਯਾਬ ਹੋਈ। ਇਹਨਾਂ ਨੂੰ ਪੁੱਛੋ ਵੀ ਉਹ ਹੈ ਕਿਹਤੋਂ ਲਈ, ਕਿਹੜੇ ਚਾਚੇ ਤੋਂ ਸੀ? ਉਹ ਤਾਂ ਰਸ਼ੀਆ ਤੋਂ ਲਈ ਆ। ਔਰ ਹੁਣ ਰਸ਼ੀਆ ਨੇ ਇਹਨਾਂ ਨੂੰ ਕਹਿਤਾ ਕਿ ਤੁਸੀਂ ਅਮਰੀਕਾ ਦਾ ਪੁਸ਼ ਬਟਨ ਮਤ ਬਣੋ। ਪੂਤਨ ਨੇ ਮੋਦੀ ਨੂੰ ਕਿਹਾ ਕਿ ਅਮਰੀਕਾ ਮਗਰ ਮਤ ਲੱਗ, ਅਮਰੀਕਾ ਤੇਰੇ ਨਾਲ ਖੜਿਆ ਵੀ ਨਹੀਂ। ਅਮਰੀਕਾ ਨੇ ਅੱਜ ਤੱਕ ਇਹ ਵੀ ਨਹੀਂ ਕਿਹਾ ਕਿ ਪਾਕਿਸਤਾਨ ਟੈਰਰਿਸਟ ਮੁਲਕ ਆ ਜਾਂ ਉਹਨਾਂ ਦੀ ਟੈਰਰਿਜ਼ਮ ਵਾਲੀ ਕਾਰਵਾਈ ਆ। ਕਿਤੇ ਵੀ ਤੁਸੀਂ ਟਰੰਪ ਦੇ ਜਿੰਨੇ ਟਵੀਟ ਆਏ ਨੇ, ਸਾਰੇ ਚੱਕ ਕੇ ਦੇਖ ਲਓ, ਅਮਰੀਕਾ ਨੇ ਇਸ ਗੱਲ ਦੀ ਪਾਕਿਸਤਾਨ ਤੇ ਜ਼ਿੰਮੇਵਾਰੀ ਨਹੀਂ ਸਿੱਟੀ। ਔਰ ਇਸ ਕਰਕੇ ਉਹ ਕਹਿ ਰਿਹਾ ਕਿ ਕਾਮਯਾਬ ਤਾਂ ਸੁਖੋਈ ਰਿਹਾ ਨਾ ਜਿਹੜਾ ਮੈਂ ਦਿੱਤਾ ਸੀ। S-400 ਤਾਂ ਤੁਹਾਨੂੰ ਮੈਂ ਦਿੱਤਾ ਸੀ, ਇਦੋਂ ਵਧੀਆ ਲੈਣਾ ਤਾਂ ਹੁਣ S-500 ਤਿਆਰ ਕਰਤਾ, ਉਹ ਕਹਿੰਦਾ ਮੈਂ ਤਾਂ ਉਹ ਲੈ ਲਊ। ਇਸ ਕਰਕੇ ਇਸ ਲੜਾਈ ਦੇ ਵਿੱਚ ਜਿਹੜੀ ਟੈਕਨਾਲੋਜੀ ਵਰਤੀ ਗਈ, ਉਹ ਸਾਰੀ ਚਾਹੇ ਰੂਸ ਦੀ ਵਰਤੀ, ਚਾਹੇ ਚੀਨ ਦੀ ਵਰਤੀ ਗਈ, ਚਾਹੇ ਅਮਰੀਕਾ ਦੀ ਵਰਤੀ ਗਈ, ਚਾਹੇ ਇਟਲੀ ਦੀ ਵਰਤੀ ਗਈ, ਵਗੈਰਾ ਵਗੈਰਾ ਸਾਰਿਆਂ ਦੀ, ਫਰਾਂਸ ਵਗੈਰਾ ਦੀ ਵਰਤੀ ਗਈ। ਜਿਹਦਾ ਮਤਲਬ ਇਹ ਆ ਕਿ ਸਾਡੇ ਆਪਦੇ ਕੋਲੇ ਲੜਨ ਲੁੜਨ ਨੂੰ ਕੁਛ ਨਹੀਂ ਹੈਗਾ। ਅਸੀਂ ਤਾਂ ਉਧਾਰ ਲਏ ਹਥਿਆਰਾਂ ਨਾਲ ਹੀ ਲੜਨ ਵਾਲੇ ਹਾਂ। ਇਸੇ ਕਰਕੇ 4 ਦਿਨਾਂ 'ਚ ਅਸੀਂ ਹੰਭ ਕੇ ਸੀਜ਼ ਫਾਇਰ ਕਰ ਬੈਠੇ। ਉਹ ਆਪਾਂ ਇਹਦਾ ਸਵਾਗਤ ਕਰਦੇ ਹਾਂ, ਇਹ ਚੰਗਾ ਕੰਮ ਹੋਇਆ, ਸੀਜ਼ ਫਾਇਰ ਕੋਈ ਮਾੜਾ ਕੰਮ ਨਹੀਂ ਹੋਇਆ। ਮੈਂ ਤਾਂ ਇੱਥੋਂ ਤੱਕ ਵੀ ਕਹਿਣਾ ਵੀ ਚਾਹੇ ਟਰੰਪ ਨੇ ਹੀ ਕਰਾਤਾ ਯਾਰ, ਕੋਈ ਮਾੜੇ ਬੰਦੇ ਨੇ ਕੋਈ ਚੰਗਾ ਕੰਮ ਕਰਾਇਆ, ਇਹਦੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਹੁਣ ਜਿਹੜਾ ਅੱਗੇ ਤੋਂ ਮਾਹੌਲ ਬਣਾਇਆ ਜਾ ਰਿਹਾ, ਹਜੇ ਵੀ ਦੇਖੋ ਸਾਡੀ ਸਰਕਾਰ ਨੇ, ਖਾਸ ਕਰਕੇ ਮੋਦੀ ਨੇ ਕਿਹਾ ਕਿ ਟੈਰਰਿਸਟ ਐਕਟ ਨੂੰ ਅਸੀਂ ਵਾਰ ਐਕਟ ਮੰਨਾਂਗੇ। ਅਗਰ ਕੱਲ੍ਹ ਨੂੰ ਕੋਈ ਟੈਰਰਿਸਟ ਕਾਰਵਾਈ ਸਾਡੇ ਮੁਲਕ ਤੇ ਹੁੰਦੀ ਆ ਤਾਂ ਅਸੀਂ ਉਹਨੂੰ ਯੁੱਧ ਮੰਨਾਂਗੇ, ਯੁੱਧ। ਇਹਦਾ ਮਤਲਬ ਕੀ ਆ ਕਿ ਯੁੱਧ ਵਾਲੀ ਗੱਲ ਹਜੇ ਛੱਡੀ ਨਹੀਂ।
ਕੱਲ੍ਹ ਨੂੰ ਕੋਈ ਚਾਰ ਬੰਦੇ ਐਸੇ ਖਾੜਕੂ ਇਕੱਠੇ ਹੋ ਕੇ ਕੋਈ ਹੋਰ ਕਾਰਵਾਈ ਕਰ ਦੇਣ, ਤਾਂ ਇਹ ਫੇਰ ਪਾਕਿਸਤਾਨ ਤੇ ਹਮਲਾ ਕਰਨਗੇ। ਕਿਉਂਕਿ ਰਾਜਨਾਥ ਹੁਣ ਇਹ ਕਹਿ ਰਿਹਾ, ਜਿਹੜਾ ਇਹਨਾਂ ਨੇ ਯੁੱਧ ਉਨਮਾਦ ਭੜਕਾਇਆ ਸੀ ਨਾ, ਜਿਹੜਾ ਖਾਸ ਕਰਕੇ ਕੌ ਬੈਲਟ ਜਿਹਨੂੰ ਆਪਾਂ ਕਹਿੰਦੇ ਆ ਕਿ ਹਿੰਦੀ ਵਾਲੀ ਬੈਲਟ ਦੇ ਵਿੱਚ ਜਿਹੜਾ ਇਹਨਾਂ ਨੇ ਜੰਗੀ ਜਨੂਨ ਭੜਕਾਇਆ ਸੀ, ਜਦੋਂ ਇਹਨਾਂ ਨੇ ਸੀਜ਼ ਫਾਇਰ ਕਰ ਲਿਆ ਔਰ ਕਰਿਆ ਵੀ ਇਹ ਕਹਿ ਕੇ ਵੀ ਸਾਡਾ ਅਪਰ ਹੈਂਡ ਸੀ, ਤਾਂ ਹੁਣ ਉਹ ਸਾਰਾ ਜਿਹੜਾ ਉਨਮਾਦ ਭੜਕਾਇਆ ਸੀ ਉਹ ਇਹਨਾਂ ਦੇ ਗਲ ਨੂੰ ਆ ਗਿਆ ਨਾ ਕਿ ਜਦੋਂ ਤੁਹਾਡਾ ਅਪਰ ਹੈਂਡ ਸੀ ਫਿਰ ਯੁੱਧ ਵਿਰਾਮ ਕਾਸ ਤੋਂ ਕੀਤਾ? ਇਹ ਕਸ਼ਮੀਰ ਵਾਲਾ ਕੰਮ ਨਿਬੇੜ ਹੀ ਲੈਂਦੇ, ਆਕੂ POK ਵਾਲਾ ਤਾਂ ਲੈ ਹੀ ਲੈਂਦੇ, ਕਰੇ ਪਰੇ ਕੰਮ ਤਾਂ ਨਿਬੜਦਾ। ਪਰ POK ਲੈਣਾ ਐਡਾ ਸੌਖਾ ਕੰਮ ਨਹੀਂ ਹੈਗਾ। ਇਸ ਕਰਕੇ ਜੰਗਾਂ ਮਸਲਿਆਂ ਦਾ ਹੱਲ ਨਹੀਂ ਹੈਗੀਆਂ। ਜੰਗਾਂ ਸਿਰਫ ਤੇ ਸਿਰਫ ਬਰਬਾਦੀ ਕਰਦੀਆਂ ਨੇ। ਔਰ ਜੰਗਾਂ ਦੇ ਬਾਰੇ 'ਚ ਇੱਕ ਗੱਲ ਜਿਹੜਾ ਖਾਸ ਕਰਕੇ ਜਿਹੜਾ ਸਾਡੀ ਸਰਕਾਰ ਨੇ ਪਿਛਲੇ ਦਿਨ ਇੱਕ ਅਗਨੀਵੀਰ ਵਾਲੀ ਪਾਲਿਸੀ ਲੈ ਕੇ ਆਂਦੀ ਸੀ, ਇਹ ਅਗਨੀਵੀਰ ਵਾਲੀ ਪਾਲਿਸੀ ਆ ਜਿਹੜੀ, ਇਹ ਸਾਡੇ ਨੌਜਵਾਨਾਂ ਦਾ ਔਰ ਸਾਡੇ ਲੋਕਾਂ ਦੇ ਖਿਲਾਫ ਜਾ ਰਹੀ ਆ। ਦੇਖੋ, ਆ ਜਿਹੜਾ ਮੁੰਡਾ ਸ਼੍ਰੀਨਗਰ ਦੇ ਵਿੱਚ ਥੋੜ੍ਹੇ ਦਿਨ ਪਹਿਲਾਂ ਸਾਡੇ ਤਿਰੰਗੇ 'ਚ ਲਿਪਟ ਕੇ ਆਇਆ, ਉਹਦੇ ਘਰ ਦੇ ਕਹਿੰਦੇ ਨੇ ਵੀ ਉਹਦਾ ਕੋਈ ਵੀ ਸਮਾਨ ਉਹਨਾਂ ਨੇ, ਮਿਲਟਰੀ ਵਾਲਿਆਂ ਨੇ ਸਾਨੂੰ ਦਿੱਤਾ ਨਹੀਂ ਸਿਵਾਏ ਕੜੇ ਤੋਂ। ਔਰ ਅੱਜ ਉਹਦੀ ਮਾਂ ਦਾ ਐਲਾਨ ਹੋਇਆ ਕਿ ਅਸੀਂ ਓਨਾ ਚਿਰ ਉਹਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕਰਾਂਗੇ ਜਿੰਨਾ ਚਿਰ ਉਸ ਅਗਨੀਵੀਰ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਹਾਂ, ਫੋਟੋਆਂ ਖਿਚਾਉਣ ਲਈ ਤਾਂ ਭਾਈ ਮੋਦੀ ਵੀ ਬਹੁਤ ਅੱਗੇ ਆ ਫੌਜੀਆਂ 'ਚ ਜਾ ਕੇ, ਰਾਜਨਾਥ ਵੀ ਬਹੁਤ ਅੱਗੇ ਆ ਫੌਜੀਆਂ 'ਚ ਜਾ ਕੇ। ਪਰ ਇੱਕ ਗੱਲ ਤੁਸੀਂ ਸਾਰੇ ਯਾਦ ਰੱਖੋ ਕਿ ਫੌਜ ਵਾਲਿਆਂ ਦੀ ਪੈਨਸ਼ਨ ਜਿਹੜੀ ਬੰਦ ਕਰੀ ਆ, ਉਹ ਕਿਹੜੀ ਸਰਕਾਰ ਨੇ ਕਰੀ ਸੀ, ਇਹਨੂੰ ਨਹੀਂ ਭੁੱਲਣਾ। ਫੌਜੀਆਂ ਦੀ ਪੈਨਸ਼ਨ ਔਰ ਆਮ ਮੁਲਾਜ਼ਮਾਂ ਦੀ, ਜਿਹੜੇ ਸਰਕਾਰੀ ਮੁਲਾਜ਼ਮ ਸੀ ਉਹਨਾਂ ਦੀ ਪੈਨਸ਼ਨ ਸਮੇਤ ਫੌਜੀਆਂ ਦੀ ਪੈਨਸ਼ਨ, ਇਹ ਵਾਜਪਾਈ ਸਰਕਾਰ ਨੇ ਭਾਈ 2004 ਚ ਬੰਦ ਕੀਤੀ ਸੀ। ਇਸ ਕਰਕੇ ਉਹ ਸਰਕਾਰ ਜਿਹੜੀ ਘਰ ਆਇਆਂ ਨੂੰ, ਜੇ ਪੈਨਸ਼ਨ ਦਾ ਮਤਲਬ ਇਹੀ ਹੁੰਦਾ ਕਿ ਮੁਲਾਜ਼ਮ ਕੋਲ ਜੇ ਕੋਈ ਹੋਰ ਸਾਧਨ ਨਹੀਂ ਰਹਿੰਦਾ ਤਾਂ ਉਹਦੇ ਨਾਲ ਉਹ ਆਪਣੀ ਬੁਢਾਪੇ ਦੀ ਜ਼ਿੰਦਗੀ ਵਧੀਆ ਜਿਉਂ ਲੈਂਦਾ, ਉਹਦੇ ਬੱਚੇ ਥੋੜ੍ਹੇ ਮੋਟੇ ਉਹਦੀ ਦੇਖਭਾਲ ਕਰ ਲੈਂਦੇ ਨੇ ਵੀ ਚਲੋ ਪਾਪਾ ਦੀ ਥੋੜ੍ਹੀ ਪੈਨਸ਼ਨ ਪੁਨਸ਼ਨ ਆ ਰਹੀ ਆ, ਥੋੜ੍ਹੀ ਜਿਹੀ ਗੌਂ ਕਰਦੇ ਨੇ ਜਵਾਕ। ਇਹਨਾਂ ਨੇ ਉਹ ਵੀ ਖਤਮ ਕਰੀ ਆ। ਔਰ ਕਹਿੰਦੇ ਇਹ ਨੇ ਕਿ ਅਸੀਂ ਦੇਸ਼ ਭਗਤ ਆ, ਕਹਿੰਦੇ ਇਹ ਨੇ ਕਿ ਅਸੀਂ ਫੌਜ ਦਾ ਸਭ ਤੋਂ ਵੱਧ ਸਨਮਾਨ ਕਰਦੇ ਹਾਂ। ਪਰ ਇਹਨਾਂ ਨੂੰ ਸਨਮਾਨ ਕਰਨ ਵਾਲਿਆਂ ਨੂੰ ਇਹ ਜ਼ਰੂਰ ਪੁੱਛਣਾ ਚਾਹੀਦਾ ਕਿ ਜੇ ਤੁਸੀਂ ਫੌਜ ਦਾ ਸਨਮਾਨ ਕਰਦੇ ਹੋ ਤਾਂ ਯਾਰ ਫੌਜੀਆਂ ਦੀ ਤਾਂ ਰੱਖ ਲੈਂਦੇ। ਦੂਜੇ ਲੋਕ ਤਾਂ ਹੁਣ ਉਸ ਪੈਨਸ਼ਨ ਦੀ ਬਹਾਲੀ ਦੇ ਲਈ ਕੋਈ ਸਟਰਗਲ ਵੀ ਕਰ ਰਹੇ ਨੇ, ਫੌਜੀ ਤਾਂ ਸਟਰਗਲ ਵੀ ਨਹੀਂ ਕਰ ਸਕਦੇ। ਇਸ ਕਰਕੇ ਜਿਹੜਾ ਇਹ ਮਾਹੌਲ ਬਣਾਇਆ ਜਾ ਰਿਹਾ, ਇਸ ਮਾਹੌਲ ਦੇ ਪੈਰਲਲ ਸਾਨੂੰ ਇੱਕ ਮਾਹੌਲ ਸਿਰਜਣ ਦੀ ਲੋੜ ਆ, ਜਿਹੜੇ ਅਸੀਂ ਲੋਕ ਪੱਖੀ ਲੋਕ ਹਾਂ, ਜਿਹੜੇ ਅਸੀਂ ਵਾਤਾਵਰਨ ਪੱਖੀ ਲੋਕ ਹਾਂ।
ਜਿਹੜਾ ਵਿਕਾਸ ਆ, ਉਹ ਸੜਕਾਂ ਜਾਂ ਫਲਾਈਓਵਰ ਬਣਨ ਨੂੰ ਵਿਕਾਸ ਨਹੀਂ ਕਿਹਾ ਜਾਂਦਾ। ਵਿਕਾਸ ਦਾ ਸਭ ਤੋਂ ਬੜਾ ਪੈਮਾਨਾ ਇਹ ਆ ਕਿ ਕੀ ਤੁਹਾਨੂੰ ਸਾਹ ਲੈਣ ਲਈ ਸ਼ੁੱਧ ਹਵਾ ਮਿਲ ਰਹੀ ਆ? ਕੀ ਤੁਹਾਨੂੰ ਪੀਣ ਲਈ ਸਾਫ਼ ਪਾਣੀ ਮਿਲ ਰਿਹਾ? ਕੀ ਸਾਡੇ ਲੋਕਾਂ ਨੂੰ ਖਾਣ ਲਈ ਜ਼ਹਿਰ ਮੁਕਤ ਭੋਜਨ ਮਿਲ ਰਿਹਾ? ਕੀ ਸਾਡੇ ਲੋਕਾਂ ਨੂੰ ਵਧੀਆ ਕਿਸਮ ਦੀ ਵਿੱਦਿਆ ਮਿਲ ਰਹੀ ਆ ਸਾਡੇ ਬੱਚਿਆਂ ਨੂੰ? ਕੀ ਸਾਡੇ ਲੋਕਾਂ ਨੂੰ ਵਧੀਆ ਕਿਸਮ ਦੀ ਇਲਾਜ ਪ੍ਰਣਾਲੀ ਰਾਹੀਂ ਸਾਡੇ ਲੋਕਾਂ ਦਾ ਇਲਾਜ ਹੋ ਰਿਹਾ? ਅਗਰ ਇਹ ਚੀਜ਼ਾਂ ਨਹੀਂ ਹੈਗੀਆਂ, ਸਿਰਫ ਅਗਰ ਪੈਸਿਆਂ ਨੂੰ ਵਿਕਾਸ ਬਣਾ ਲੈਣਾ, ਪੈਸੇ ਇਕੱਲਾ ਵਿਕਾਸ ਦਾ ਸੂਚਕ ਨਹੀਂ ਹੁੰਦੇ। ਅੱਜ ਸਾਡੇ ਸਾਹਮਣੇ ਭਾਵੇਂ ਉਹ ਭਾਰਤ ਆ ਪਰ ਚਾਹੇ ਪਾਕਿਸਤਾਨ ਆ ਜਾਂ ਪੂਰੇ ਸਾਊਥ ਏਸ਼ੀਆ ਦੇ ਲੋਕ ਨੇ, ਇਹਨਾਂ ਲਈ ਸਭ ਤੋਂ ਬੜੀ ਪ੍ਰੋਬਲਮ ਆ ਜਿਹੜੀ, ਉਹ ਜਲਵਾਯੂ ਤਬਦੀਲੀ ਦੀ ਪ੍ਰੋਬਲਮ ਆ। 2035 ਤੱਕ ਸਾਡੀ ਖੇਤੀ ਖਤਮ ਕਰ ਦੇਣੀ ਆ ਜਲਵਾਯੂ ਤਬਦੀਲੀ ਨੇ। ਇੰਨੀ ਗਰਮੀ ਹੋ ਜਾਣੀ ਆ ਕਿ ਸਾਡੀਆਂ ਫਸਲਾਂ ਕੋਈ ਵੀ ਝਾੜ ਦੇਣ ਤੋਂ ਜਵਾਬ ਦੇ ਜਾਣਗੀਆਂ ਔਰ ਸਾਡੀ ਜਿਹੜੀ ਭੋਜਨ ਸੁਰੱਖਿਆ ਹੈਗੀ ਆ, ਇਹਨੂੰ ਖਤਰਾ ਕਿਸ ਤੋਂ ਆ? ਖਤਰਾ ਚੀਨ ਜਾਂ ਪਾਕਿਸਤਾਨ ਤੋਂ ਨਹੀਂ, ਖਤਰਾ ਉਹਨੂੰ ਜਲਵਾਯੂ ਤਬਦੀਲੀ ਤੋਂ ਖਤਰਾ। ਇਸ ਕਰਕੇ ਇਸ ਇਸ਼ੂ ਦੇ ਉੱਪਰ ਸਾਨੂੰ ਖੜ੍ਹੇ ਹੋਣ ਦੀ ਜ਼ਰੂਰਤ ਆ ਕਿ ਅਸੀਂ ਆਪਣੇ ਵਾਤਾਵਰਨ ਦੇ ਸੰਸਾਧਨਾਂ ਨੂੰ ਔਰ ਸਾਡੇ ਮਾਨਵੀ ਸੰਸਾਧਨਾਂ ਨੂੰ ਕਿਵੇਂ ਹੈਲਦੀ ਬਣਾਈਏ, ਕਿਵੇਂ ਸਿਹਤਮੰਦ ਬਣਾਈਏ। ਇਸ ਕਰਕੇ ਇਸ ਜਿਹੜੀ ਜੰਗ ਆ ਭਾਰਤ ਤੇ ਪਾਕਿਸਤਾਨ ਦੀ, ਇਹਦਾ ਸਭ ਤੋਂ ਲੌਂਗ ਟਰਮ ਜਿਹੜਾ ਇਲਾਜ ਆ, ਉਹ ਹੈਗਾ ਕਸ਼ਮੀਰ ਦੇ ਮਸਲੇ ਦਾ ਇਲਾਜ। ਕੁਦਰਤ ਮਾਨਵ ਕੇਂਦਰਿਤ ਲੋਕ ਲਹਿਰ ਦੀ ਇਹ ਪੱਕੀ ਧਾਰਨਾ ਕਿ ਧਾਰਾ 370 ਖਤਮ ਹੋਣ ਨਾਲ, 35A ਖਤਮ ਕਰਨ ਨਾਲ ਕਸ਼ਮੀਰ ਦੇ ਵਿੱਚੋਂ ਕੋਈ ਖਤਮ ਨਹੀਂ ਹੋ ਸਕਦਾ ਅੱਤਵਾਦ ਜਾਂ ਖਾੜਕੂਵਾਦ। ਉਹਦੇ ਲਈ ਲਾਜ਼ਮੀ ਆ ਕਿ ਕਸ਼ਮੀਰ ਦੇ ਲੋਕਾਂ ਨੂੰ ਵਿਸ਼ਵਾਸ 'ਚ ਲੈਣਾ ਪਊਗਾ। ਔਰ ਜਿਹੜਾ ਜੰਮੂ ਕਸ਼ਮੀਰ ਦਾ ਇਸ਼ੂ ਆ, ਇਹ ਅੱਜ ਤਿੰਨ ਧਿਰੀ ਇਸ਼ੂ ਆ। ਇਹਦੇ 'ਚ ਇੱਕ ਧਿਰ ਭਾਰਤ ਆ, ਦੂਜੀ ਧਿਰ ਪਾਕਿਸਤਾਨ ਆ, ਤੀਜੀ ਧਿਰ ਜੰਮੂ ਕਸ਼ਮੀਰ ਦੇ ਲੋਕ ਨੇ। ਜਿੰਨਾ ਚਿਰ ਇਹ ਤਿੰਨੇ ਧਿਰਾਂ ਮਿਲ ਬੈਠ ਕੇ ਆਪਣਾ ਸਾਂਝਾ ਹੱਲ ਨਹੀਂ ਕੱਢਦੀਆਂ, ਇੱਕ ਅਜਿਹਾ ਹੱਲ ਜਿਹੜਾ ਭਾਰਤ ਕਹੇ ਮੈਨੂੰ ਪ੍ਰਵਾਨ ਆ, ਜਿਹੜਾ ਪਾਕਿਸਤਾਨ ਕਹੇ ਮੈਨੂੰ ਪ੍ਰਵਾਨ ਆ, ਜਿਹੜਾ ਜੰਮੂ ਕਸ਼ਮੀਰ ਦੇ ਲੋਕ ਕਹਿਣ ਮੈਨੂੰ ਪ੍ਰਵਾਨ ਆ, ਐਸਾ ਇੱਕ ਹੱਲ ਆ ਜਿਹੜਾ ਜਿੰਨਾ ਚਿਰ ਨਹੀਂ ਨਿਕਲੂਗਾ, ਓਨਾ ਚਿਰ ਇਹ ਸਿੰਗੜੀ ਉੱਠੀ ਰਹੂਗੀ। ਇਹ ਸਿੰਗੜੀ ਦਾ ਕੋਈ ਇਲਾਜ ਨਹੀਂ ਹੋ ਸਕਦਾ। ਉਹਦੇ ਲਈ ਖਾਸ ਕਰਕੇ ਹਿੰਦੀ ਬੈਲਟ ਦੇ ਵਿੱਚ, ਕਾਓ ਬੈਲਟ ਦੇ ਵਿੱਚ ਸਾਨੂੰ ਇੱਕ ਮੂਵਮੈਂਟ ਬਣਾਉਣ ਦੀ ਲੋੜ ਆ ਕਿ ਲੋਕੋ, ਇਹ ਮਤ ਸੋਚੋ ਕਿ ਮੁਸਲਮਾਨ ਬੁਰੇ ਨੇ, ਇਹ ਮਤ ਸੋਚੋ ਕਿ ਕਸ਼ਮੀਰੀ ਬੁਰੇ ਨੇ, ਇਹ ਮਤ ਸੋਚੋ ਕਿ ਕਸ਼ਮੀਰ ਦੀ ਧਰਤੀ ਤਾਂ ਸਾਨੂੰ ਚਾਹੀਦੀ ਆ, ਪਰ ਕਸ਼ਮੀਰੀ ਨਹੀਂ ਚਾਹੀਦੇ। ਜੇ ਤੁਹਾਨੂੰ ਕਸ਼ਮੀਰ ਦੀ ਧਰਤੀ ਨਾਲ ਪਿਆਰ ਆ ਤਾਂ ਤੁਹਾਨੂੰ ਕਸ਼ਮੀਰੀਆਂ ਨਾਲ ਵੀ ਪਿਆਰ ਕਰਨਾ ਪਊ। ਜੇ ਤੁਹਾਨੂੰ ਪੰਜਾਬ ਦੀ ਧਰਤੀ ਦੇ ਨਾਲ ਪਿਆਰ ਆ ਤਾਂ ਤੁਹਾਨੂੰ ਪੰਜਾਬੀਆਂ ਨਾਲ ਵੀ ਪਿਆਰ ਕਰਨਾ ਪਊ। ਲਾਸਟ ਤੇ ਮੈਂ ਇੱਕ ਗੱਲ ਕਹਿ ਕੇ ਕਿ ਜਿਹੜੀ ਗੱਲ ਇੱਕ ਬਹੁਤ ਚਰਚਾ ਦਾ ਵਿਸ਼ਾ ਇਹਨਾਂ ਦਿਨਾਂ 'ਚ, ਕਿ ਸਾਡੇ ਵਿਦੇਸ਼ ਮੰਤਰੀ ਜੈ ਸ਼ੰਕਰ ਨੇ ਇੱਕ ਗੱਲ ਕਹੀ ਕਿ ਅਸੀਂ 7 ਤਰੀਕ ਨੂੰ ਅਟੈਕ ਕਰਨ ਤੋਂ ਪਹਿਲਾਂ ਪਾਕਿਸਤਾਨ ਨੂੰ ਕਹਿਤਾ ਸੀ ਕਿ ਅਸੀਂ ਅੱਤਵਾਦੀ ਟਿਕਾਣਿਆਂ ਤੇ ਅਟੈਕ ਕਰਾਂਗੇ, ਅਸੀਂ ਪਾਕਿਸਤਾਨ ਦੀ ਸਰਕਾਰ ਤੇ ਜਾਂ ਉੱਥੋਂ ਦੀ ਮਿਲਟਰੀ ਤੇ ਕੋਈ ਅਟੈਕ ਨਹੀਂ ਕਰਾਂਗੇ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਸਾਫ਼-ਸਾਫ਼ ਇਹ ਆ ਕਿ ਇਹਨਾਂ ਨੇ ਦੱਸਤਾ ਸੀ ਵੀ ਭਾਈ ਅਸੀਂ ਅਟੈਕ ਕਰਨ ਵਾਲੇ ਹਾਂ, ਅਸੀਂ ਉਹ ਬਿਲਡਿੰਗ ਬੁਲਡਿੰਗ ਢਾਹ ਦਿਆਂਗੇ, ਬੰਦੇ ਕੱਢ ਲਓ। ਮੰਨ ਲਓ ਜੇ ਕੋਈ ਆਪਾਂ ਨੂੰ ਕਹਿ ਦੇ ਕਿ ਬਾਬਾ ਬੂਝਾ ਸਿੰਘ ਦੇ ਭਵਨ ਤੇ ਅਸੀਂ ਬੰਬ ਸਿੱਟਾਂਗੇ, ਯਾਰ ਆਪਾਂ ਸਾਰੇ ਇੱਥੋਂ ਸੇਫ ਨਿਕਲ ਜਾਈਏ, ਭਵਨ ਤਾਂ ਆਪਾਂ ਦੁਬਾਰੇ ਵੀ ਬਣਾ ਸਕਦੇ ਹਾਂ। ਸਰਕਾਰ ਨੂੰ ਭਵਨ ਬਣਾਉਣ ਵਾਲੀ ਜਾਂ ਲੋਕਾਂ ਨੂੰ ਭਵਨ ਬਣਾਉਣ ਵਾਲਾ ਕੰਮ ਤਾਂ ਕੋਈ ਬਹੁਤ ਬੜਾ ਨਹੀਂ ਹੈਗਾ, ਕਿਉਂਕਿ ਜਿਹੜੇ ਇਹ ਜਨੂੰਨੀ ਨੇ, ਇਹ ਰਾਜ ਕਰਨ ਲਈ ਇੱਕ ਨੇ। ਇਤਿਹਾਸ ਦੇ ਵਿੱਚ ਮੈਂ ਇੱਕ ਪੁਆਇੰਟ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਕਿ ਜਿਹਨੂੰ ਅੱਜ ਕੱਲ੍ਹ RSS ਕਹਿੰਦੇ ਆ ਜਾਂ ਜਨਸੰਘ ਕਹਿੰਦੇ ਆ, ਪਹਿਲਾਂ ਇਹਦਾ ਨਾਮ ਸੀ ਹਿੰਦੂ ਮਹਾਸਭਾ। ਹਿੰਦੂ ਮਹਾਸਭਾ ਨੇ ਔਰ ਮੁਸਲਿਮ ਲੀਗ ਨੇ ਔਰ ਕ੍ਰਿਸ਼ਕ ਪਾਰਟੀ ਨੇ, ਤਿੰਨਾਂ ਨੇ ਮਿਲ ਕੇ ਸਭ ਤੋਂ ਪਹਿਲਾਂ 1941 ਦੇ ਵਿੱਚ ਬੰਗਾਲ 'ਚ ਸਰਕਾਰ ਬਣਾਈ ਸੀ। ਫਿਰ 1943 ਦੇ ਵਿੱਚ ਹਿੰਦੂ ਮਹਾਸਭਾ ਨੇ ਔਰ ਮੁਸਲਿਮ ਲੀਗ ਨੇ ਸਿੰਧ ਦੇ ਵਿੱਚ ਸਾਂਝੀ ਸਰਕਾਰ ਬਣਾਈ। ਔਰ ਫਿਰ ਇਹਨਾਂ ਨੇ ਸਿੰਧ ਤੋਂ ਬਾਅਦ ਇੱਕ ਇਹਨਾਂ ਨੇ ਨਵੀਂ ਸਰਕਾਰ ਬਣਾਈ ਪਿਸ਼ਾਵਰ ਦੇ ਵਿੱਚ। ਇਸ ਕਰਕੇ ਇਹ ਭਾਈ ਰਾਜ ਕਰਨ ਲਈ ਇਕੱਠੇ ਨੇ। ਇਹ ਕੋਈ ਨਹੀਂ ਚਾਹੁੰਦੀ RSS ਕਿ ਖਾੜਕੂਵਾਦ ਖਤਮ ਹੋਵੇ, ਚਾਹੇ ਉਹ ਕਸ਼ਮੀਰੀਆਂ ਦਾ, ਚਾਹੇ ਕਿਸੇ ਹੋਰ ਦਾ। ਇਹਨਾਂ ਨੂੰ ਇਹ ਆ ਵੀ ਇਹ ਚਿਣਕ ਚੱਲਦੀ ਰਹੇ, ਅਸੀਂ ਹਿੰਦੂਆਂ ਨੂੰ ਡਰਾਉਂਦੇ ਰਹੀਏ, ਹਿੰਦੂਆਂ ਨੂੰ ਇਹ ਕਹਿਣ ਦੇ ਯੋਗ ਹੋ ਜਾਈਏ ਕਿ ਭਾਈ ਜੇ ਤੁਹਾਨੂੰ ਬਚਾ ਸਕਦੀ ਆ ਤਾਂ BJP ਜਾਂ ਮੋਦੀ ਜਾਂ ਮੋਦੀ ਦਾ ਕੋਈ ਹੋਰ ਆਉਣ ਵਾਲਾ ਸਮੇਂ 'ਚ ਜਿਹੜਾ ਕੋਈ ਜਾਨਸ਼ੀਨ ਬਣੂਗਾ, ਉਹੀ ਬਚਾ ਸਕਦਾ। ਸੋ ਅੰਤ ਦੇ ਵਿੱਚ ਸਾਨੂੰ ਸਾਰੇ ਲੋਕਾਂ ਨੂੰ, ਸਾਡੇ ਨੂੰ ਸਾਰੇ ਕਿਰਤੀ ਲੋਕਾਂ ਨੂੰ ਇੱਕ ਗੱਲ ਸਪਸ਼ਟ ਸਿੱਖਣੀ ਚਾਹੀਦੀ ਆ ਕਿ ਜੰਗ ਕਿਰਤੀ ਲੋਕਾਂ ਦੇ ਹਮੇਸ਼ਾ ਹੀ ਵਿਰੋਧ 'ਚ ਜਾਂਦੀ ਆ। ਅਮਨ ਵਿਕਾਸ ਲਈ ਸਭ ਤੋਂ ਵੱਧ ਜ਼ਰੂਰੀ ਚੀਜ਼ ਆ। ਅਗਰ ਅਸੀਂ ਵਾਤਾਵਰਨ ਨੂੰ ਬਚਾਉਣਾ, ਅਗਰ ਅਸੀਂ ਜਲਵਾਯੂ ਤਬਦੀਲੀ ਦਾ ਮੁਕਾਬਲਾ ਕਰਨਾ, ਅਗਰ ਅਸੀਂ ਸਭ ਤੋਂ ਗੰਦੇ ਸ਼ਹਿਰ ਨੇ ਜਿਹੜੇ 30 ਸ਼ਹਿਰਾਂ ਦੇ ਵਿੱਚੋਂ ਸਭ ਤੋਂ ਗੰਦੇ ਸ਼ਹਿਰ ਸਾਡੇ ਮੁਲਕ ਦੇ ਨੇ ਹਵਾ ਦੇ ਐਂਗਲ ਤੋਂ, ਅਗਰ ਅਸੀਂ ਉਸ ਹਵਾ ਨੂੰ ਸ਼ੁੱਧ ਕਰਨਾ ਤਾਂ ਜੰਗ ਨਹੀਂ, ਸਾਨੂੰ ਅਮਨ ਚਾਹੀਦਾ। ਔਰ ਸਾਨੂੰ ਆਪਣੇ ਕੁਦਰਤੀ ਸਰੋਤਾਂ ਦਾ ਔਰ ਮਾਨਵੀ ਸਰੋਤਾਂ ਦਾ ਸਹੀ ਉਪਯੋਗ ਕਰਕੇ ਲੋਕਾਂ ਦਾ ਜਿਹੜਾ ਜੀਵਨ ਆ, ਉਹ ਖੁਸ਼ਹਾਲ ਬਣਨ ਵੱਲ ਸਾਨੂੰ ਅੱਗੇ ਵਧਣਾ ਚਾਹੀਦਾ। ਇਹਦੇ ਲਈ ਜਿਵੇਂ ਉਹਨਾਂ ਨੇ ਇੱਕ ਜੰਗੀ ਮਾਹੌਲ ਦਾ ਜਾਂ ਫਿਰਕੂ ਮਾਹੌਲ ਦਾ ਵਰਤਾਂਤ ਸਿਰਜਿਆ, ਸਾਨੂੰ ਇੱਕ ਅਮਨ ਦਾ ਵਰਤਾਂਤ, ਇਸ ਜੰਗੀ ਮਾਹੌਲ ਦੇ ਖਿਲਾਫ ਵਰਤਾਂਤ ਲੋਕਾਂ ਦੇ ਵਿੱਚ ਸਿਰਜਣਾ ਪਊਗਾ। ਉਹਦੇ ਲਈ ਅਸੀਂ ਸਾਰੇ ਮਿਹਨਤ ਕਰੀਏ, ਇਹੋ ਜਿਹੀਆਂ ਸਾਂਝੀਆਂ ਕਾਨਫਰੰਸਾਂ ਕਰੀਏ। ਪਰਸੋਂ ਵੀ ਅਸੀਂ ਮਸਤੂਆਣੇ ਇਕੱਠੇ ਸੀਗੇ, ਇੱਕ ਉੱਥੇ ਵੀ ਅਸੀਂ ਕਾਨਫਰੰਸ ਕੀਤੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਿਲਸਿਲੇ ਨੂੰ ਆਪਾਂ ਕਿਸੇ ਤਰੀਕੇ ਨਾਲ ਜਾਰੀ ਰੱਖੀਏ। ਸੋ ਤੁਸੀਂ ਮੈਨੂੰ ਟਾਈਮ ਦਿੱਤਾ, ਬਹੁਤ ਧਿਆਨ ਦੇ ਨਾਲ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।